ਹੁਣ ਇਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਪਿੱਛੇ ਬਾਰਿਸ਼ ਨਹੀਂ ਹੋਈ ਦੋ ਤਿੰਨ ਦਿਨ, ਤਾਂ ਟੈਂਪਰੇਚਰ ਜਿਹੜੇ ਆ ਲਗਾਤਾਰ ਵੱਧ ਰਹੇ ਆ। ਤਾਂ ਸਾਡੇ ਕੋਲ ਹੁਣ ਪੈਂਤੀ ਡਿਗਰੀ ਤੱਕ ਜਿਹੜਾ ਦਿਨ ਦਾ ਤਾਪਮਾਨ ਰਿਕਾਰਡ ਹੋ ਰਿਹਾ ਔਰ ਰਾਤ ਦਾ ਟੈਂਪਰੇਚਰ ਜਿਹੜਾ ਅਠਾਈ ਡਿਗਰੀ ਤੱਕ ਰਿਕਾਰਡ ਹੋ ਰਿਹਾ।
ਜੀ।
ਸੋ ਦੋਨੇ ਹੀ ਜਿਹੜੇ ਟੈਂਪਰੇਚਰਸ ਨੇ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋ ਰਹੇ ਆ। ਸੋ ਟੈਂਪਰੇਚਰ ਦੇ ਵਿੱਚ ਵੀ ਬਹੁਤ ਵੇਰੀਏਸ਼ਨ ਆ ਰਹੀ ਹੈ, ਬਟ ਹੁਣ ਆਉਣ ਵਾਲੇ ਦਿਨਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਹਾਲੇ ਕੋਈ ਜ਼ਿਆਦਾ ਰਿਲੀਫ ਦੇ ਚਾਂਸਸ ਨਹੀਂ ਹੈਗੇ।
ਹੂੰ
ਇਸੇ ਤਰ੍ਹਾਂ ਹੀ ਹਾਲੇ ਹਿਊਮਿਡ ਵੈਦਰ ਦਾ ਸਾਨੂੰ ਸਾਹਮਣਾ ਕਰਨਾ ਪਏਗਾ। ਕਿਸਾਨ ਵੀਰਾਂ ਨੂੰ ਆਪਣੇ ਜਿਹੜੇ ਖੇਤ ਨੇ ਉਹਨਾਂ ਦਾ ਲਗਾਤਾਰ ਮੋਨੀਟਰਿੰਗ ਕਰਨੀ ਚਾਹੀਦੀ ਹੈ।
ਜੀ।
ਜਿਸ ਤਰ੍ਹਾਂ ਕਿ ਚਿੱਟੀ ਮੱਖੀ ਦਾ ਹੋ ਸਕਦਾ ਪ੍ਰਕੋਪ ਹੈ ਨਾ ਹੋ ਸਕਦਾ, ਜਿਵੇਂ ਕਿ ਹਿਊਮਿਡ ਵੈਦਰ ਆ ਰਿਹਾ, ਜਿਸ ਤਰ੍ਹਾਂ ਫਾਲ ਆਰਮੀ ਵਾਰਮ ਮੇਜ਼ ਦੇ ਉੱਪਰ ਆ ਰਿਹਾ, ਹੋਰ ਮਤਲਬ ਝੋਨੇ ਦੇ ਉੱਪਰ ਵੀ ਕਈ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਜਦੋਂ ਹਿਊਮਿਡਿਟੀ ਵੱਧਦੀ ਹੈ ਤਾਂ ਇਹਨਾਂ ਚੀਜ਼ਾਂ ਦਾ ਵੀ ਅਟੈਕ ਹੋਣਾ ਵੱਧ ਜਾਂਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਜਿੱਦਾਂ ਹੀ ਮੌਸਮ ਦੀ ਗੱਲ ਹੁੰਦੀ ਹੈ ਤਾਂ ਨਾਲ ਹੀ ਤੁਹਾਨੂੰ ਜਿਹੜਾ ਹਿਊਮਿਡਿਟੀ ਜਿਹੜੀ ਹੈ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਹੋਵੇ ਵੀ ਕਿਉਂ ਨਾ, ਤਾਪਮਾਨ ਭਾਵੇਂ ਅਜੇ ਪੈਂਤੀ ਡਿਗਰੀ ਦੇ ਕਰੀਬ ਚੱਲ ਰਿਹਾ, ਲੇਕਿਨ ਹਿਊਮਿਡਿਟੀ ਜਿਹੜੀ ਹੈ ਸੱਤਰ ਪਰਸੈਂਟ ਤੋਂ ਜ਼ਿਆਦਾ ਦੀ ਵਧੀ ਹੋਈ ਹੈ। ਥੋੜ੍ਹੀ ਦੇਰ ਖੜ੍ਹੇ ਹੋਵੋ, ਥੋੜ੍ਹਾ ਜਿਹਾ ਗਰਮ ਹੋਵੋ ਤਾਂ ਨਾਲ ਹੀ ਗਰਮੀ, ਸ਼ਰਟਾਂ ਗਿੱਲੀਆਂ ਹੋ ਜਾਂਦੀਆਂ ਨੇ। ਲੇਕਿਨ ਇਹ ਦੂਰ ਹੋਏਗੀ ਜਾਂ ਨਹੀਂ ਹੋਏਗੀ, ਜਾਂ ਇੱਦਾਂ ਹੀ ਅਜੇ ਚੱਲਦੀ ਰਹੇਗੀ? ਕੀ ਲੱਗਦਾ ਕਿ ਬਰਸਾਤਾਂ ਆਉਣਗੀਆਂ? ਇਹ ਸਾਰੀ ਗੱਲਾਂ ਜਵਾਬ ਜਿਹੜੇ ਅੱਜ ਲੈਣੇ ਹੈਗੇ ਸਿੱਧਾ ਸਿੱਧਾ ਕੇ ਕੇ ਗਿੱਲ ਮੈਮ ਤੋਂ, ਜਾਣਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਆਉਣ ਵਾਲੇ ਦਿਨਾਂ 'ਚ ਮੌਸਮ ਰਹੇਗਾ, ਕਿਉਂਕਿ ਖੜ੍ਹੇ ਵੀ ਇਸ ਵੇਲੇ ਅਸੀਂ ਯੂਨੀਵਰਸਿਟੀ ਦੇ ਇੱਥੇ ਚਲੋ ਹਵਾਵਾਂ ਚੱਲ ਰਹੀਆਂ, ਦਰਖਤ ਸੋਹਣੇ ਲੱਗੇ ਹੋਏ ਨੇ, ਤਾਂ ਹੀ ਕਹਿੰਦੇ ਕਿ ਦਰਖਤ ਲਾਓ ਤਾਂ ਕਿ ਥੋੜ੍ਹਾ ਤਾਪਮਾਨ ਘਟੇ। ਸੋ ਜਾਣਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕਿੱਦਾਂ ਦਾ ਰਹੇਗਾ ਤਾਪਮਾਨ ਔਰ ਥੋੜ੍ਹੀ ਰਾਹਤ ਜਿਹੜੀ ਹੈ Ludhiana ਵਾਸੀਆਂ ਨੂੰ ਮਿਲੇਗੀ ਕਿ ਨਹੀਂ ਮਿਲੇਗੀ, ਜਾਂ ਇਸ ਤਰ੍ਹਾਂ ਹੀ ਐਜ਼ it is ਚੱਲਦਾ ਰਹੇਗਾ। ਸੋ ਸਤਿ ਸ਼੍ਰੀ ਅਕਾਲ ma'am, welcome to Ludhiana live.
ਹਾਂਜੀ, thank you.
So ma'am, ਕਿਸ ਤਰ੍ਹਾਂ ਦੇਖਦੇ ਹੋ ਤਾਪਮਾਨ, ਕਿ ਹਿਊਮਿਡਿਟੀ ਜਿਹੜੀ ਹੈ ਲਗਾਤਾਰ ਵਧੀ ਹੋਈ ਹੈ, ਤਾਪਮਾਨ ਇੰਨਾ ਥੋੜ੍ਹਾ ਚੱਲ ਰਿਹਾ। ਪਹਿਲਾਂ ਸੰਤਾਲੀ ਤੱਕ ਅਸੀਂ ਗਏ ਸੀਗੇ ਤਾਂ ਕਲੀਅਰ ਸੀਗਾ ਕਿ ਹਾਂ ਵੀ ਸੰਤਾਲੀ ਤੇ ਹੈਗੇ ਤਾਂ ਲੂ ਪੈ ਰਹੀ ਹੈ, ਹੀਟ ਵੇਵਸ ਪੈ ਰਹੇ ਹੈ। ਹੁਣ ਤਾਂ ਮਾਨਸੂਨ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਜਿੱਥੇ ਸਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਉੱਥੇ ਗਰਮੀ ਜਿਹੜੀ ਹੈ ਉਹ ਲਗਾਤਾਰ ਫੀਲ ਹੋ ਰਹੀ ਹੈ।
ਹਾਂ, ਦੇਖੋ, ਇਹ ਹਰ ਇੱਕ ਸੀਜ਼ਨ ਦੀ ਆਪਣੀ ਮਤਲਬ ਸਿਗਨੀਫੀਕੈਂਸ ਹੈ।
ਹੂੰ ਹੂੰ
ਜਿਸ ਤਰ੍ਹਾਂ ਕਿ ਸਮ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਸਮਰ ਸੀਜ਼ਨ ਹੁੰਦਾ ਤਾਂ ਉਦੋਂ ਮਤਲਬ ਟੈਂਪਰੇਚਰਸ ਬਹੁਤ ਹਾਈ ਜਾਂਦੇ ਆ ਮਈ ਦੇ ਵਿੱਚ, ਜੂਨ ਦੇ ਵਿੱਚ, ਬਟ ਉਦੋਂ ਹਵਾ ਦੇ ਵਿੱਚ ਮੋਇਸਚਰ ਨਹੀਂ ਹੁੰਦਾ, ਬਹੁਤ ਡਰਾਈ ਵੈਦਰ ਹੁੰਦੀ ਹੈ ਅਤੇ ਡਰਾਈ ਏਅਰ ਹੁੰਦੀ ਹੈ ਨਾ।
ਹੂੰ ਹੂੰ ਜੀ।
ਸੋ ਡਰਾਈ ਏਅਰ ਕਰਕੇ ਸਾਨੂੰ ਇਹ ਮਤਲਬ ਕਿ ਇੰਨੀ ਗਰਮੀ ਮਹਿਸੂਸ ਨਹੀਂ ਹੁੰਦੀ, ਮਤਲਬ ਹੁੰਦੀ ਹੈਗੀ ਹੈ, ਮਤਲਬ ਸਵੈਟਿੰਗ ਵਗੈਰਾ ਨਹੀਂ ਹੁੰਦੀ। ਇਹ ਹੈ ਕਿ ਲੂ ਚੱਲਦੀ ਹੈ, ਕਿਸੇ ਦਿਨ ਹਵਾ ਚੱਲ ਗਈ ਤਾਂ ਉਹ ਥੋੜ੍ਹਾ ਵੈਦਰ ਚੇਂਜ ਹੋ ਜਾਂਦਾ।
ਹੂੰ
ਪਰ ਜਦੋਂ ਮੌਨਸੂਨ ਸੀਜ਼ਨ ਆਉਂਦਾ ਜੁਲਾਈ ਦੇ ਵਿੱਚ ਮੇਨਲੀ, ਤਾਂ ਉਦੋਂ ਹਿਊਮਿਡਿਟੀ ਲੈਵਲ ਬਹੁਤ ਵੱਧ ਜਾਂਦਾ। ਇੱਕ ਤਾਂ ਸਾਡੇ ਕੋਲ ਜਿਹੜੀ ਮਤਲਬ ਕ੍ਰੋਪ ਹੈ ਇਸ ਸੀਜ਼ਨ ਦੀ, ਉਹ ਵੀ ਪੂਰੀ ਫਲੱਡਿੰਗ ਕੰਡੀਸ਼ਨਸ ਹੁੰਦੀਆਂ ਨੇ।
ਜੀ
ਦੂਸਰਾ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਹੁੰਦੀ ਹੈ ਉਹ ਪੂਰੀ ਜੁਲਾਈ ਜਿਹੜਾ ਅੱਛਾ ਉਹਦਾ ਰਹਿੰਦਾ ਇਫੈਕਟ ਰਹਿੰਦਾ ਮੌਨਸੂਨ ਦਾ। ਸੋ ਉਹਦੇ ਨਾਲ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਦੀਆਂ ਅਪ ਡਾਊਨਸ ਚੱਲਦੀਆਂ ਰਹਿੰਦੀਆਂ ਨੇ। ਕਦੇ ਟੈਂਪਰੇਚਰਸ ਫੋਲ ਕਰ ਜਾਂਦੇ ਆ, ਬਾਰਿਸ਼ ਹੁੰਦੀ ਹੈ ਤਾਂ, ਜਿਸ ਤਰ੍ਹਾਂ ਆਪਾਂ ਦੇਖਿਆ ਪਿੱਛੇ ਜੇ ਪੱਚੀ ਡਿਗਰੀ ਤੱਕ ਟੈਂਪਰੇਚਰ ਚਲਾ ਗਿਆ, ਕਿਉਂਕਿ ਬਾਰਿਸ਼ ਤਿੰਨ ਚਾਰ ਦਿਨ ਕਾਫੀ ਅੱਛੀ ਰਹੀ ਹੈ, ਅਤੇ ਉਸ ਤੋਂ ਬਾਅਦ ਫਿਰ ਜਦੋਂ ਬਾਰਿਸ਼ ਚਲੀ ਜਾਂਦੀ ਹੈ ਤਾਂ ਹਿਊਮਿਡ ਵੈਦਰ ਹੋ ਜਾਂਦਾ, ਬਹੁਤ ਸਲਟਰੀ ਜਿਹਾ ਔਰ ਬੜਾ ਅਨਕੰਫਰਟੇਬਲ ਹੁੰਦਾ, ਔਰ ਟੈਂਪਰੇਚਰ ਜਿਹੜੇ ਆ ਗ੍ਰੈਜੂਅਲੀ ਵਧਣੇ ਸ਼ੁਰੂ ਹੋ ਜਾਂਦੇ ਆ।
ਜੀ
ਸੋ ਇਸੇ ਤਰ੍ਹਾਂ ਹੀ ਹੁਣ ਇਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਪਿੱਛੇ ਬਾਰਿਸ਼ ਨਹੀਂ ਹੋਈ ਦੋ ਤਿੰਨ ਦਿਨ, ਤਾਂ ਟੈਂਪਰੇਚਰ ਜਿਹੜੇ ਆ ਲਗਾਤਾਰ ਵੱਧ ਰਹੇ ਆ।
ਜੀ
ਤਾਂ ਸਾਡੇ ਕੋਲ ਹੁਣ ਪੈਂਤੀ ਡਿਗਰੀ ਤੱਕ ਜਿਹੜਾ ਦਿਨ ਦਾ ਤਾਪਮਾਨ ਰਿਕਾਰਡ ਹੋ ਰਿਹਾ ਔਰ ਰਾਤ ਦਾ ਟੈਂਪਰੇਚਰ ਜਿਹੜਾ ਅਠਾਈ ਡਿਗਰੀ ਤੱਕ ਰਿਕਾਰਡ ਹੋ ਰਿਹਾ।
ਜੀ
ਸੋ ਦੋਨੇ ਹੀ ਜਿਹੜੇ ਟੈਂਪਰੇਚਰਸ ਨੇ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋ ਰਹੇ ਆ, ਜਿਹਦੇ ਕਰਕੇ ਕਿ ਸਾਨੂੰ ਇੰਨੀ ਜ਼ਿਆਦਾ ਜਿਹੜੀ ਗਰਮੀ ਹੈ ਉਹ ਵੀ ਮਹਿਸੂਸ ਹੋ ਰਹੀ ਹੈ ਔਰ ਉੱਤੋਂ ਹਿਊਮਿਡਿਟੀ ਵੀ ਜ਼ਿਆਦਾ ਹੈ, ਕਿਉਂਕਿ ਮੋਇਸਚਰ ਜਿਹੜਾ ਹਵਾ ਦੇ ਵਿੱਚ ਹੈਗਾ, ਇੱਕ ਤਾਂ ਕ੍ਰੌਪ ਕਰਕੇ ਹੈ ਕਿਉਂਕਿ ਫਲੱਡਿੰਗ ਕੰਡੀਸ਼ਨਸ ਨੇ, ਜਦੋਂ ਇਵੈਪੋਰੇਸ਼ਨ ਹੁੰਦੀ ਹੈ ਉਹਦੇ ਨਾਲ ਹੋ ਜਾਂਦਾ, ਅਤੇ ਦੂਸਰਾ ਇਹਦੇ ਕਰਕੇ ਹੈ ਕਿ ਜਿਸ ਤਰ੍ਹਾਂ ਮਤਲਬ ਮੌਨਸੂਨ ਦੀ ਬਾਰਿਸ਼ ਕਿਤੇ ਨਾ ਕਿਤੇ ਹੋ ਹੀ ਜਾਂਦੀ ਹੈ।
ਜੀ ਹੂੰ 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 ਹੂੰ
ਸੋ ਪਿੱਛੇ ਜੇ ਆਪਾਂ ਦੇਖਿਆ ਕਿ ਜਿਵੇਂ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਅੱਛੀ ਬਾਰਿਸ਼ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਸਾਡੇ ਕੋਲ, ਹੈ ਨਾ।
ਜੀ
ਸੰਗਰੂਰ ਜਿਹੜਾ ਆ ਬਹੁਤ ਵੈਟੈਸਟ ਰਿਹਾ, ਨਾਈਨਟੀ ਪਰਸੈਂਟ ਤੱਕ ਬਾਰਿਸ਼ ਸੰਗਰੂਰ ਦੇ ਵਿੱਚ ਹੋਈ ਹੈ। ਅਤੇ ਜੇ ਆਪਾਂ ਡਰਾਈਐਸਟ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਜ਼ਿਲ੍ਹੇ ਨੇ, ਜਿਵੇਂ ਮਾਨਸਾ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਦੇ ਵਿੱਚ ਬਾਰਿਸ਼ ਘੱਟ ਰਹੀ ਹੈ।
ਹੂੰ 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 ਹੂੰ
ਸੋ ਜਿਵੇਂ ਫਰੀਦਕੋਟ ਦੇ ਵਿੱਚ ਜਿਵੇਂ ਆਪਾਂ ਸਭ ਤੋਂ ਘੱਟ ਜਿਹੜੀ ਬਾਰਿਸ਼ ਆ ਉਹ ਦੇਖਦੇ ਹਾਂ।
ਹੂੰ ਹੂੰ
ਸੋ ਟੈਂਪਰੇਚਰਸ ਵੀ ਜਿਸ ਤਰ੍ਹਾਂ ਕੱਲ੍ਹ ਸਾਡੇ ਕੋਲ ਪਠਾਨਕੋਟ ਦਾ ਟੈਂਪਰੇਚਰ ਅਠੱਤੀ ਡਿਗਰੀ ਰਿਕਾਰਡ ਹੋਇਆ।
ਹੂੰ ਹੂੰ
ਸੋ ਟੈਂਪਰੇਚਰ ਦੇ ਵਿੱਚ ਵੀ ਬਹੁਤ ਵੇਰੀਏਸ਼ਨ ਆ ਰਹੀ ਹੈ, ਬਟ ਹੁਣ ਆਉਣ ਵਾਲੇ ਦਿਨਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਹਾਲੇ ਕੋਈ ਜ਼ਿਆਦਾ ਰਿਲੀਫ ਦੇ ਚਾਂਸਸ ਨਹੀਂ ਹੈਗੇ।
ਹੂੰ ਹੂੰ
ਇਸੇ ਤਰ੍ਹਾਂ ਹੀ ਹਾਲੇ ਹਿਊਮਿਡ ਵੈਦਰ ਦਾ ਸਾਨੂੰ ਸਾਹਮਣਾ ਕਰਨਾ ਪਏਗਾ।
ਯਾਨੀ ਕਿ ਉਹ ਜਿਹੜੇ ਦੋ ਚਾਰ ਦਿਨ ਹੈਗੇ ਨਾ ਆਉਣ ਵਾਲੇ ਦਿਨਾਂ 'ਚ, ਉਹ as it is still as it is ਚੱਲਦੇ ਰਹਿਣਗੇ, ਜਿਸ ਤਰ੍ਹਾਂ ਨੂੰ ਪ੍ਰੈਜ਼ੈਂਟਲੀ ਇਸ ਟਾਈਮ ਮੌਸਮ ਵੈਦਰ ਬਣਿਆ ਹੋਇਆ।
ਹਾਂਜੀ ਬਿਲਕੁਲ, ਕਿਉਂਕਿ ਹਾਲੇ ਕੋਈ ਮੌਨਸੂਨ ਦੇ ਵਿੱਚ ਜ਼ਿਆਦਾ ਪ੍ਰੋਗਰੈਸ ਨਹੀਂ ਹੈ, ਥੋੜ੍ਹੀ ਜਿਹੀ ਬ੍ਰੇਕ ਨਜ਼ਰ ਆ ਰਹੀ ਹੈ।
ਹੂੰ
ਸੋ ਸਿਸਟਮ ਇੰਨਾ ਨਹੀਂ ਹੈ, ਲੋਕਲ ਸਿਸਟਮ ਥੋੜ੍ਹੇ ਡਿਵੈਲਪ ਹੋ ਜਾਂਦੇ ਆ ਜਿਹਦੇ ਨਾਲ ਥੋੜ੍ਹੇ ਬਹੁਤੇ ਆਈਸੋਲੇਟਿਡ ਸ਼ਾਵਰਸ ਹੋ ਜਾਂਦੇ ਆ, ਬਟ ਅਦਰਵਾਈਜ਼ ਜਿਵੇਂ ਗੁੱਡ ਮੌਨਸੂਨ ਦੀ ਜਿਵੇਂ ਪ੍ਰੋਗਰੈਸ ਹੁੰਦੀ ਹੈ ਉਹ ਹਲੇ ਸਟਿਲ ਹੈ, ਜਿਹਦੇ ਕਰਕੇ ਕਿ ਸਾਨੂੰ ਨਹੀਂ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜ਼ਿਆਦਾ ਰਾਹਤ ਦੀ ਸੰਭਾਵਨਾ ਹੈ।
ਹੂੰ ਹੂੰ ਮਤਲਬ ਇਹ ਮਤਲਬ ਇਹ ਵੀ ਨਹੀਂ ਤੁਸੀਂ ਆਪਾਂ ਕਹਿ ਸਕਦੇ ਕਿ ਹਲੇ ਕੁਝ ਥਾਵਾਂ 'ਤੇ ਬੂੰਦਾਬਾਂਦੀ ਹੋਏਗੀ ਜਾਂ ਕੁਝ ਹਵਾਵਾਂ ਦੇਖਣ ਨੂੰ ਮਿਲਣਗੀਆਂ?
ਆ ਦੇਖੋ, ਜਿਸ ਤਰ੍ਹਾਂ ਲੋਕਲ ਕੰਡੀਸ਼ਨਸ ਜਿਹੜੀਆਂ ਨੇ ਉਹ ਕਿਤੇ ਵੀ ਡਿਵੈਲਪ ਹੋ ਜਾਂਦੀਆਂ ਨੇ, ਹੈ ਨਾ, ਸੋ ਉਹ ਪੋਕਿਟਸ ਦੇ ਵਿੱਚ ਹੁੰਦਾ।
ਹੂੰ ਹੂੰ
ਬਟ ਜਿਸ ਤਰ੍ਹਾਂ ਮੌਨਸੂਨ ਦੀ ਵਾਈਡ ਸਪਰੈਡ ਜਿਸ ਤਰ੍ਹਾਂ ਹੁੰਦੀ ਹੈ, ਜਿਵੇਂ ਪਿੱਛੇ ਜੇ ਕਾਫੀ ਅੱਛੀ ਬਾਰਿਸ਼ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਹੋਈ ਹੈ, ਉਦੋਂ ਮੌਨਸੂਨ ਪੂਰੀ ਤਰ੍ਹਾਂ ਐਕਟਿਵ ਹੁੰਦਾ।
ਹੂੰ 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 ਬਿਲਕੁਲ
ਹੁਣ ਮੌਨਸੂਨ ਇੰਨਾ ਐਕਟਿਵ ਨਹੀਂ ਹੈ, ਜਿਹਦੇ ਕਰਕੇ ਕਿ ਆਪਾਂ ਨੂੰ ਜ਼ਿਆਦਾ ਉਮੀਦ ਨਜ਼ਰ ਨਹੀਂ ਆ ਰਹੀ।
ਹੂੰ ਹੂੰ ਜੀ ਨਜ਼ਰ ਨਹੀਂ ਆ ਰਹੀ ਹੈਗੀ। ਸੋ ਕਿਸਾਨਾਂ ਲਈ ਕਿੰਨੀ ਕੁ ਰਾਹਤ ਹੈ ਇਸ ਸਮੇਂ ਵੈਦਰ ਨੂੰ ਦੇਖ ਕੇ?
ਕਿਸਾਨਾਂ ਲਈ ਆਪਾਂ ਦੇਖੋ, ਪਾਣੀ ਤਾਂ ਹੁਣ ਉਹਨਾਂ ਨੇ ਲੋੜ ਅਨੁਸਾਰ ਲਾਣਾ ਹੀ ਹੈ ਜਿੱਥੇ ਬਾਰਿਸ਼ ਨਹੀਂ ਹੋ ਰਹੀ, ਹੈ ਨਾ। ਜਿਹੜੀ ਵੀ ਫਸਲ ਨੂੰ ਪਿਛਲੇ ਜਿੱਥੇ ਜ਼ਿਆਦਾ ਬਾਰਿਸ਼ ਹੋ ਚੁੱਕੀ ਹੈ ਉੱਥੋਂ ਉਹਨਾਂ ਨੂੰ ਪਾਣੀ ਕੱਢਣਾ ਚਾਹੀਦਾ, ਕਿਉਂਕਿ ਖੜ੍ਹਾ ਪਾਣੀ ਜਿਹੜਾ ਕਈ ਫਸਲਾਂ ਨੂੰ ਨੁਕਸਾਨ ਵੀ ਕਰਦਾ, ਜਿਸ ਤਰ੍ਹਾਂ ਕਿ ਨਰਮੇ ਨੂੰ ਹੋ ਗਿਆ, ਹੈ ਨਾ, ਮੱਕੀ ਨੂੰ ਹੋ ਗਿਆ।
ਹੂੰ ਹੂੰ ਨੁਕਸਾਨ ਵੀ ਕਰ ਸਕਦਾ। ਹੂੰ ਹੂੰ
ਬਟ ਜਿਸ ਤਰ੍ਹਾਂ ਕਿ ਹੁਣ ਹਿਊਮਿਡਿਟੀ ਵੱਧ ਰਹੀ ਹੈ, ਇਹਨਾਂ ਦੇ ਵਿੱਚ ਬਿਮਾਰੀਆਂ, ਕੀਟਾਂ ਦਾ ਵੀ ਅਟੈਕ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ।
ਜੀ ਜੀ
ਸੋ ਕਿਸਾਨ ਵੀਰਾਂ ਨੂੰ ਆਪਣੇ ਜਿਹੜੇ ਖੇਤ ਨੇ ਉਹਨਾਂ ਦਾ ਲਗਾਤਾਰ ਮੋਨੀਟਰਿੰਗ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਕਿ ਚਿੱਟੀ ਮੱਖੀ ਦਾ ਹੋ ਸਕਦਾ ਪ੍ਰਕੋਪ, ਹੈ ਨਾ, ਹੋ ਸਕਦਾ ਜਿਵੇਂ ਕਿ ਹਿਊਮਿਡ ਵੈਦਰ ਆ ਰਿਹਾ, ਜਿਸ ਤਰ੍ਹਾਂ ਫਾਲ ਆਰਮੀ ਵਾਰਮ ਮੇਜ਼ ਦੇ ਉੱਪਰ ਆ ਰਿਹਾ, ਹੋਰ ਮਤਲਬ ਝੋਨੇ ਦੇ ਉੱਪਰ ਵੀ ਕਈ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਜਦੋਂ ਹਿਊਮਿਡਿਟੀ ਵੱਧਦੀ ਹੈ ਤਾਂ ਇਹਨਾਂ ਚੀਜ਼ਾਂ ਦਾ ਵੀ ਅਟੈਕ ਹੋਣਾ ਵੱਧ ਜਾਂਦਾ।
ਜੀ
ਸੋ ਉਹਨਾਂ ਚੀਜ਼ਾਂ ਦਾ ਰੈਗੂਲਰ ਮੋਨੀਟਰਿੰਗ ਕੀਤੀ ਜਾਵੇ ਤਾਂ ਕਿ ਆਪਾਂ ਇਹਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਕਰ ਸਕੀਏ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬਹੁਤ ਵਧੀਆ ਗੱਲਬਾਤ ਕਰਕੇ।
Thank you.
ਸੋ ਦੋਸਤੋ, ਐਸੀ ਕਿ ਮੈਮ ਕੇ ਕੇ ਗਿੱਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਪ੍ਰੈਜ਼ੈਂਟ ਜੋ ਅਜੇ ਵੈਦਰ ਚੱਲ ਰਿਹਾ, ਐਜ਼ it is weather ਇਸ ਤਰ੍ਹਾਂ ਹੀ ਚੱਲਦਾ ਰਹੇਗਾ ਔਰ ਅਪਕਮਿੰਗ ਡੇਜ਼ ਵੀ ਜਿਹੜੇ ਦੋ ਤੋਂ ਚਾਰ ਦਿਨ ਦੇ ਹੈਗੇ ਨੇ, ਉਹਦੇ 'ਚ ਕੋਈ ਜ਼ਿਆਦਾ ਜਿਹੜਾ ਬਦਲਾਅ ਹੈ ਦੇਖਣ ਨੂੰ ਅਜੇ ਨਹੀਂ ਮਿਲ ਰਿਹਾ, ਔਰ ਨਾ ਹੀ ਲਿਖ ਰਿਹਾ ਕਿ ਅਜੇ ਮਾਨਸੂਨ ਜਿਹੜਾ ਵਾ ਫੁੱਲ ਬਾਰਿਸ਼ ਤੁਹਾਨੂੰ ਅ, ਕਰਨ ਜਾ ਰਿਹਾ, ਜਿਸ ਨਾਲ ਅ, ਜੋ ਕਿ ਪਹਿਲਾਂ ਮੈਡਮ ਦੱਸਿਆ ਕਿ ਤਾਪਮਾਨ ਪੱਚੀ ਡਿਗਰੀ ਤੱਕ ਵੀ ਚਲਾ ਗਿਆ ਸੀ, ਲੇਕਿਨ ਵਾਪਸ ਪੈਂਤੀ ਦੇ ਕਰੀਬ ਆ ਚੁੱਕਿਆ ਹੈਗਾ ਵਾ। ਸੋ ਫਾਈਨਲੀ ਹਲੇ ਜਿਹੜਾ ਅਪਕਮਿੰਗ ਡੇਜ਼ ਹੈਗੇ ਨੇ, ਉਹ ਐਜ਼ it is ਚੱਲ ਰਹਿਣਗੇ ਔਰ Ludhiana ਵਾਸੀਆਂ ਨੂੰ ਹਲੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਸੋ ਕੈਮਰਾ ਪਰਸਨ ਹਣੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।